ਵੇਖਣੀ ਆ। ਤੇ ਸਾਹੀ ਉਹਦੇ ਮੂੰਹ ਵੱਲ ਵੇਖੀ, ਕਹਿੰਦਾ ਯਾਰ ਉਮਰ ਇਹਦੀ, ਕਹਿੰਦਾ 21 ਸਾਲ ਆ, 21 ਸਾਲ ਤੇ ਲੱਗੇ ਇਹਨੂੰ ਮਤਲਬ ਜਵਾਨ। ਮੈਂ ਗੱਲ ਕਰ ਰਿਹਾ ਵੀ 25 ਸਾਲ ਉਮਰ ਨਹੀਂ ਹੋਈ ਹੋਣੀ ਇੱਥੇ ਜਿਹੜੇ ਬੱਚੇ ਆਏ ਆ, 25-25 ਸਾਲ, 26-26 ਸਾਲ। ਤੇ ਆਪਾਂ ਨੂੰ ਇਹ ਗੱਲਾਂ ਜਿਹੜੀਆਂ ਸਿੱਖ ਦੀਆਂ, ਇਹ ਜਿਹੜਾ ਕੁਝ ਹੋ ਰਿਹਾ ਇਹ ਉਹਨਾਂ ਚੀਜ਼ਾਂ ਦਾ ਅੱਜ ਮੁੱਲ ਆ ਜਿਹੜੀਆਂ ਖੁਦਾ ਨੇ ਅੱਜ ਤੋਂ ਪਹਿਲੇ ਦਿੱਤੀਆਂ ਤੇ ਉਹਨਾਂ ਨੂੰ ਆਪਣੇ ਜੀਵਨ ਦੇ ਅੰਦਰ ਆਪਾਂ ਆਉਣ ਦਿੱਤਾ, ਉਹਨਾਂ ਨੂੰ ਜਗ੍ਹਾ ਦਿੱਤੀ, ਉਹਨਾਂ ਨੂੰ ਆਪਣੇ ਜੀਵਨ ਵਿੱਚ ਆਉਣ ਦਿੱਤਾ। ਬੋਲੇ ਹਾਲੇਲੂਇਆ। ਉਹਨਾਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਆਉਣ ਦਿੱਤਾ, ਉਹਨਾਂ ਨੂੰ ਲਾਗੂ ਕੀਤਾ ਆਪਣੇ ਜੀਵਨ ਦੇ ਅੰਦਰ। ਤੇ ਅੱਜ ਕਲਾਮ ਸੁਣ ਲਈਏ ਤੇ ਭੁੱਲ ਜਾਂਦਾ। ਇੱਕ ਵਾਰੀ ਦੀ ਗੱਲ ਆ, ਮੈਂ ਕਈ ਵਾਰੀ ਦੱਸਿਆ ਕਿ ਪਾਸਟਰ ਕਰਮਚੰਦ ਜੀ 2001 ਦੇ ਗਏ ਪ੍ਰਭੂ ਦੇ ਕੋਲੋਂ, ਤੇ ਉਹ ਤੋਂ ਪਹਿਲਾਂ ਇੱਕ ਵਾਰੀ ਬੰਦਗੀ ਕਰਕੇ ਗਏ, ਤੇ ਅੱਜ ਵੀ ਮੈਨੂੰ ਵਚਨ ਯਾਦ ਆ ਉਹਨਾਂ ਦਾ। ਤੇ ਉਹ ਵਚਨ ਨੇ ਬੜੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਕਲਾਮ ਨੇ। ਬੜੀ ਨੀਂਦ ਆਉਣੀ, ਪਰ ਮੈਂ ਨੀਂਦ ਦੇ ਨਾਲ ਪੂਰੀ ਲੜਾਈ ਕਰਨੀ ਕਿ ਸੌਣਾ ਨਹੀਂ, ਸਮਝਣਾ ਹੈ ਵਚਨ। ਬੜੀ ਉਦੋਂ ਸ਼ੁਰੂ ਸ਼ੁਰੂ ਦੇ ਵਿੱਚ ਲੱਗਾ ਸੀ। 2001 ਸੰਨ ਦੇ ਵਿੱਚੋਂ ਚਲੇ ਗਏ ਤੇ ਲਾ ਲਓ ਆਈਡੀਆ ਕਿ 24 ਸਾਲ ਉਹਨਾਂ ਨੂੰ ਗਿਆਨ ਹੋ ਗਏ ਆ, ਤੇ ਬੰਦਗੀ ਕਰਦਿਆਂ ਨੂੰ ਮੈਨੂੰ 25, 26 ਸਾਲ ਹੋਏ ਆ। ਤੇ ਪਿੰਡ ਠੇਠਰਕਿਆਂ ਦੇ ਵਿੱਚ ਇਬਾਦਤ ਹੋ ਰਹੀ ਸੀ। ਪਰ ਅੱਜ ਕਿਹੜੀ ਗੱਲੋਂ ਨਹੀਂ ਤੁਹਾਡੀ ਜ਼ਿੰਦਗੀ ਵਿੱਚ ਕੰਮ ਹੁੰਦਾ, ਕਿਹੜੀ ਗੱਲੋਂ ਨਹੀਂ ਤੁਸੀਂ ਕਾਮਯਾਬ ਹੁੰਦੇ ਕਿ ਵਚਨ ਭੁੱਲਦੇ ਜੋ, ਵਚਨ ਨੂੰ ਆਪਣੇ ਜੀਵਨ ਅੰਦਰ ਗ੍ਰਹਿਣ ਕਰਕੇ ਉਹਨੂੰ ਸਮਝਦੇ ਨਹੀਂ ਤੁਸੀਂ, ਆਪਣੇ ਕੰਮ ਕਰਦੇ ਕਰਦੇ ਵਚਨ ਯਾਦ ਨਹੀਂ ਕਰਦੇ। ਅੱਜ ਤੁਸੀਂ ਪੁੱਛ ਲਓਗੇ ਪਿਛਲੀ ਵਾਰੀ ਆਪਾਂ ਕੀ ਸੁਣਿਆ ਵਚਨ, ਭੁੱਲ ਗਿਆ ਹੋਣਾ ਕਈਆਂ ਨੂੰ, ਯਾਦ ਹੀ ਨਹੀਂ ਹੋਣਾ ਵੀ ਕੀ ਸੁਣਿਆ ਕੀ। ਅੱਜ ਯਾਦ ਰਹੇਗਾ ਕਈਆਂ ਨੂੰ, ਹੁਣ ਤੱਕ ਯਾਦ ਰਹਿਣਾ ਵੀ ਕਲਾਮ ਪਾਸਟਰ ਜੀ ਨੇ ਆਹ ਦੱਸ ਰਹੇ, ਅੱਜ ਤੇ ਆਹ ਦੱਸਿਆ, ਬੜਾ ਮਜ਼ਾ ਆਇਆ, ਬੜਾ ਮਜ਼ਾ ਆਇਆ, ਮਜ਼ਾ ਬੜਾ ਆਇਆ। ਤੇ ਮਜ਼ਾ ਉਹੋ ਹੀ ਆ ਵੀ ਜੇ ਤੇ ਚੀਜ਼ ਜਿਹੜੀ ਖਾਣੀ ਹੈ ਉਹਨੂੰ ਚਿੱਥ ਕੇ ਖਾਧਾ ਜਾਵੇ ਤੇ ਉਹਦੀ ਤਾਕਤ ਰਹਿੰਦੀ ਆ ਐਂਡ ਤਿੱਕਰ। ਮਾਂ ਦਾ ਜਿਹੜਾ ਜਦੋਂ ਦੁੱਧ ਪੀਂਦਾ ਬੱਚਾ ਮਾਂ ਦਾ, ਤੇ ਉਹਦੀ ਐਂਡ ਤਿੱਕਰ ਤਾਕਤ ਰਹਿੰਦੀ ਹੈ।
ਤੇ ਦੁੱਧ ਤੋਂ ਬਿਨਾਂ ਬੱਚੇ ਦੀ ਹਾਲਾਤ ਕਿੱਦਾਂ ਦੀ ਹੁੰਦੀ ਆ, ਇਹ ਮਾਵਾਂ ਨੂੰ ਪਤਾ ਆ ਵੀ ਬੱਚੇ ਨੂੰ ਜਦੋਂ ਦੁੱਧ ਛਡਾਉਂਦੀਆਂ ਮਾਵਾਂ, ਉਹਦੀ ਹਾਲਾਤ ਕਿੱਦਾਂ ਦੀ ਹੁੰਦੀ ਆ। ਦੁੱਧ ਤੋਂ ਬਿਨਾਂ ਬੱਚਾ ਕਰਦਾ ਕਿੱਦਾਂ ਆ, ਦੁੱਧ ਤੋਂ ਬਿਨਾਂ ਰਹਿੰਦਾ ਕਿੱਦਾਂ ਆ। ਤੇ ਅੱਜ ਕੱਲ੍ਹ ਦੇ ਬੱਚੇ, ਵਿਸ਼ਵਾਸੀਓ ਧਿਆਨ ਦਿਓ, ਤੁਹਾਨੂੰ ਦੁੱਧ ਮਿਲੇ ਜਾਂ ਨਾ ਮਿਲੇ ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਬਾਈਬਲ ਦੇ ਵਿੱਚ ਲਿਖਿਆ, ਯਸਾਇਆ ਨੇ ਕਿਹਾ ਤੁਸੀਂ ਇਹੋ ਜਿਹੇ ਬੱਚੇ ਬਣੋ, ਬੱਚੇ ਜਿਵੇਂ ਬੱਚੇ ਰੋਂਦੇ ਆ ਦੁੱਧ ਤੋਂ ਬਿਨਾਂ। ਵਿਸ਼ਵਾਸੀਓ ਖਿਆਲ ਕਰੋ। ਹਾਲੇਲੂਇਆ। ਮਾਨ ਤੂੰ ਸੁੱਤਾ ਹੈ, ਪਰਾਂ ਨੂੰ ਮੂੰਹ ਕਰਨ ਦਿਆ, ਐਨੂੰ ਕਰ। ਬੱਚੇ ਕਿੱਦਾਂ ਰੋਂਦੇ ਆ ਮਾਂ ਦੇ ਦੁੱਧ ਤੋਂ ਬਿਨਾਂ। ਮਾਂ ਨੂੰ ਮਾਂ ਦੁੱਧ ਨਾ ਦੇਵੇ ਇੱਕ ਘੰਟਾ ਵੀ, ਇੱਕ ਘੰਟਾ ਕੰਮ ਕਰਦੀ ਰਹੇ ਤੇ ਬੱਚਾ ਬਹੁਤ ਜ਼ਿਆਦਾ ਰੋਂਦਾ ਆ। ਪਰ ਵਿਸ਼ਵਾਸੀ ਮੇਰੇ ਹਿਸਾਬ ਨਾਲ ਬਾਈਬਲ ਪੜ੍ਹਨ ਵਾਲੇ ਪਤਾ ਨਹੀਂ ਬਾਈਬਲ ਹਫ਼ਤੇ ਦੀ ਪੜ੍ਹਦੇ ਵੀ ਕਿ ਨਹੀਂ ਪੜ੍ਹਦੇ, ਇਹਨਾਂ ਦਾ ਹਾਲਾਤ ਕਿੱਦਾਂ ਦਾ। ਇਹ ਤੁਹਾਡਾ ਆਤਮਿਕ ਦੁੱਧ ਹੈ, ਆਤਮਿਕ ਭੋਜਨ ਆ। ਤੁਸੀਂ ਕਿੱਦਾਂ ਸੌਂਦੇ ਜੋ, ਕਿੰਨਾ ਯਾਦ ਕਰਦੇ ਜੋ ਕਲਾਮ, ਕਿੰਨਾ ਵਿਚਾਰ ਕਰਦੇ ਜੋ, ਕਿੰਨੇ ਖਿਆਲ ਕਰਦੇ ਜੋ। ਨਾ ਜੀ ਇਹ ਸੌਣ ਡਈ ਹੈ, ਇੱਧਰ ਸੁਣੋ, ਕਿੰਨਾ ਖਿਆਲ ਕਰਦੇ ਜੋ, ਕਿੰਨਾ ਬੰਦਗੀ ਵੱਲ ਧਿਆਨ ਦਿੰਦੇ ਜੋ, ਪਤਾ ਲੱਗਦਾ ਹੈ ਵੀ ਅਸੀਂ ਕਿੰਨਾ ਵਚਨ ਅੱਜ ਪੜ੍ਹਿਆ ਆ, ਕਿੰਨੀ ਦੁਆ ਕੀਤੀ ਹੈ। ਹੋਰਨਾਂ ਚੀਜ਼ਾਂ ਬਾਰੇ ਤੁਸੀਂ ਬਹੁਤ ਗੌਰ ਕਰਦੇ ਜੋ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਰੇਂਜ ਜਿਹੜੀ ਆ ਪੂਰੀ ਕਰੀਏ। ਤੇ ਖੁਦਾ ਦੇ ਕੰਮ ਵਿੱਚ ਜਦੋਂ ਤੁਸੀਂ ਘੱਟ ਹੁੰਦੇ ਜੋ, ਉਹਨੂੰ ਕਿੱਦਾਂ ਪੂਰਿਆਂ ਕਰਦੇ ਜੋ, ਇਹ ਤੁਸੀਂ ਵਿਚਾਰ ਨਹੀਂ ਕਰਦੇ। ਤੁਸੀਂ ਬਾਈਬਲ ਨਹੀਂ ਪੜ੍ਹੀ ਗਈ, ਕਿੰਨਾ ਤੁਸੀਂ ਵਿਚਾਰ ਕਰਦੇ ਜੋ ਵੀ ਦਿਨੇ ਮੈਨੂੰ ਕੰਮ ਪੈਣਾ, ਇੱਥੇ ਮੈਂ ਜਾਣਾ, ਉੱਥੇ ਜਾਣਾ, ਤੇ ਮੈਂ ਸਵਖਤੇ ਉੱਠਾਂ, ਆਪਣਾ ਕੰਮ ਜਿਹੜਾ ਸਾਰੇ ਦਿਨ ਦਾ ਕਰ ਲਾਂ। ਬੋਲੇ ਹਾਲੇਲੂਇਆ। ਭੈਣਾਂ ਕਿਤੇ ਵਿਆਹ ਜਾਣਾ ਹੋਵੇ ਨਾ, ਤੇ ਉਹਨਾਂ ਵਿਆਹ ਜਾਣਾ ਹੋਵੇ ਜਾਂ ਚਲੋ ਵਿਆਹ ਦਾ ਛੱਡੋ ਖਹਿੜਾ, ਵਿਆਹ ਦੇ ਨਾਲੋਂ ਇਕੱਠ ਦਾ ਵੀ ਬਹੁਤਾ ਚੇਤਾ ਹੁੰਦਾ ਹੈ। ਬੋਲੋ ਕਿਹਦਾ? ਇਕੱਠ ਦਾ ਵੀ। ਇਹਨਾਂ ਨੂੰ ਪਤਾ ਹੋਵੇ ਨਾ, ਉਹ ਪਹਿਲਾਂ ਹੀ ਟਾਈਮ ਨਾਲ ਉੱਠਣਗੀਆਂ ਉਦਣ ਵੀ ਅੱਜ ਤੇ ਜਾਣਾ ਆ, ਫਿਰ ਬੜੇ ਟਾਈਮ ਦੇ ਨਾਲ ਸਾਂਭਣਗੀਆਂ ਵੀ ਆਹ ਕੰਮ ਰਹਿਣ ਨਹੀਂ ਦੇਣਾ। ਕਿੰਨਾ ਹੁੰਦਾ ਆਪਣੇ ਕੰਮ ਦਾ ਫਿਕਰ, ਤੇ ਪਰ ਇਹ ਖੁਦਾ ਦੇ ਕੰਮ ਦਾ ਕਿੰਨਾ ਫਿਕਰ ਚਾਹੀਦਾ ਹੈ, ਪ੍ਰਭੂ ਦੇ ਕੰਮ ਦਾ ਕਿੰਨਾ ਫਿਕਰ ਚਾਹੀਦਾ। ਮੈਂ ਫਲਾਣੀ ਜਗ੍ਹਾ ਤੇ ਆਹ ਕੰਮ ਕਰਨ ਵਾਸਤੇ ਜਾਣਾ, ਸਾਰਾ ਦਿਨ ਮੇਰਾ ਟਾਈਮ ਨਹੀਂ ਲੱਗਣਾ, ਮੈਂ ਦੁਆ ਕਰ ਲਾਂ, ਮੈਂ ਬਾਈਬਲ ਟਾਈਮ ਨਾਲ ਪੜ੍ਹ ਲਾਂ, ਮੈਂ ਇੰਨਾ ਕੰਮ ਸਾਰਾ ਦਿਨ ਤੀਕਰ ਕਰ ਲਵਾਂ, ਆਪਣਾ ਸਮਾਂ ਤੀਕਰ ਪਹਿਲਾਂ ਪੂਰਾ ਪੂਰਾ। ਬੋਲੇ ਹਾਲੇਲੂਇਆ, ਹਾਲੇਲੂਇਆ।
ਲੜਾਈ ਦਾ ਜੇ ਮਾਹੌਲ ਆਉਣ ਡਿਆ ਸੀ ਤੇ ਮੇਰੇ ਹਿਸਾਬ ਨਾਲ ਕਈਆਂ ਨੇ ਮਹੀਨੇ ਮਹੀਨੇ ਦਾ ਸੌਦਾ ਪਹਿਲਾਂ ਹੀ ਸੁੱਟ ਲਿਆ ਸੀ ਵੀ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਅਜੇ ਆਉਣ ਡਿਆ ਸੀ ਕੰਮ। ਤੇ ਹੜ੍ਹ ਦੀ ਅਜੇ ਖਬਰ ਵੇਖਿਓ ਕਿਤੇ ਹੋਣੀ ਹੈ ਤੇ ਕਈਆਂ ਵਿਚਾਰਿਆਂ ਕਣਕ ਪਹਿਲਾਂ ਹੀ ਪਿਹਾ ਲੈਣੀ ਹੈ। ਮਤਲਬ ਕਹਿਣ ਦਾ ਅਰਥ ਹੈ ਵੀ ਧਿਆਨ ਆ, ਬੋਲੋ ਸਾਰਾ ਕਿ ਖਾਣ ਪੀਣ ਦਾ ਧਿਆਨ ਆ, ਪਰ ਬੰਦਗੀ ਦਾ। ਬੱਚਾ ਆਪਣੇ ਮਾਂ ਦੇ ਦੁੱਧ ਵਾਸਤੇ ਕਿੰਨਾ ਤਰਸਦਾ ਆ, ਤੇ ਤੁਸੀਂ ਕਿੰਨੇ ਤਰਸਵਾਨ ਹੋ ਵੀ ਮੈਂ ਸਾਰਾ ਦਿਨ ਆਹ ਕੰਮ ਕਰਦਾ, ਮੈਨੂੰ ਕਿੰਨੀ ਪੂਰੀ ਆਪਣੀ ਐਵਰੇਜ ਪੂਰੀ ਕਰਨੀ ਚਾਹੀਦੀ ਹੈ ਬੰਦਗੀ ਦੀ। ਬਾਈਬਲ ਮੈਨੂੰ ਪੜ੍ਹ ਲੈਣੀ ਚਾਹੀਦੀ ਆ ਵੀ ਮੈਂ ਫਲਾਣੇ ਥਾਂ ਜਾਣਾ, ਇੰਨਾ ਟਾਈਮ ਲੱਗ ਜਾਣਾ, ਇੰਨਾ ਟਾਈਮ ਲੱਗ ਜਾਣਾ, ਮੈਂ ਪਹਿਲਾਂ ਪਹਿਲਾਂ ਆਪਣਾ ਕੰਮ ਕਰ ਲਾਂ। ਬੋਲੇ ਹਾਲੇਲੂਇਆ। ਕਿੰਨਾ ਮੈਂ ਕੰਮ ਕਰ ਲਾਂ, ਪ੍ਰਭੂ ਦਾ ਕੰਮ ਕਿੰਨਾ ਕੱਢ ਲਵਾਂ। ਕਦੀ ਸੋਚਿਆ, ਕਦੀ ਵਿਚਾਰ ਕੀਤੇ ਆ ਵੀ ਫਲਾਣੀ ਜਗ੍ਹਾ ਤੇ ਮੈਂ ਜਾਣਾ, ਸਵੇਰ ਤੋਂ ਇੰਨਾ ਸਫ਼ਰ ਕਰਾਂਗਾ, ਉੱਥੇ ਲੱਗਣਾ ਟਾਈਮ, ਉੱਥੇ ਮੈਂ ਥੱਕ ਕੇ ਆ ਜਾਣਾ, ਹੋ ਸਕੇ ਮੇਥੋਂ ਮੁੜ ਕੇ ਬਾਈਬਲ ਪੜ੍ਹੀ ਨਹੀਂ ਜਾਣੀ, ਮੈਂ ਸਵੇਰੇ ਉੱਠਾਂ ਤੇ ਸਵਖਤੇ ਕੰਮ ਕਰ ਲਾਂ ਪ੍ਰਭੂ ਦਾ, ਸਵਖਤੇ ਕੰਮ ਕਰ ਲਾਂ, ਟਾਈਮ ਨਾਲ ਕੱਢ ਲਾਂ। ਕਿਉਂਕਿ ਇਹ ਕੰਮ ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦੋਗੇ, ਜਦੋਂ ਇਸ ਤਰ੍ਹਾਂ ਜਮ੍ਹਾਂ ਕਰਨਾ ਸ਼ੁਰੂ ਕਰੋਗੇ, ਯਾਦ ਰੱਖੋ ਤੁਸੀਂ ਰਾਜ ਕਰੋਗੇ। ਧਰਤੀ ਉੱਤੇ ਕੀ ਕਰਾਂਗੇ? ਰਾਜ ਕਰਾਂਗੇ, ਨਰੋਏ ਰਵਾਂਗੇ, ਕਿਸੇ ਗੱਲੋਂ ਘਾਟ ਨਹੀਂ ਆਏਗੀ, ਕਿਸੇ ਗੱਲ ਦੀ ਕਮੀ ਨਹੀਂ ਆਏਗੀ ਵਿਸ਼ਵਾਸੀਆਂ ਦੇ ਜੀਵਨ ਦੇ ਅੰਦਰ। ਹੱਥ ਉਠਾ ਕੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਚੌਲ ਤੇਰੇ ਵੀ ਫੇਵਰੇਟ ਬਣੇ ਆ, ਨਾਲ ਕੜ੍ਹੀ ਵੀ ਬਣੀ ਆ, ਠੀਕ ਆ? ਜਰਾ ਤਕੜੇ ਹੋ ਕੇ ਹੱਥ ਉਠਾ ਲਿਆ ਕਰੋ, ਬੋਲੇ ਹਾਲੇਲੂਇਆ। ਜਦੋਂ ਤੁਸੀਂ ਆਤਮਿਕ ਆਪਣਾ ਜੀਵਨ ਪੂਰਾ ਕਰਨ ਵਾਸਤੇ, ਆਤਮਿਕ ਖਾਣਾ ਪੂਰਾ ਕਰਨ ਵਾਸਤੇ ਧਿਆਨ ਦੇ ਦੋਗੇ ਤੇ ਫਿਰ ਕਿੰਨੇ ਮੁਬਾਰਕ ਹੋਵੋਗੇ, ਕਿੰਨੇ ਵਧੀਆ ਬਣ ਜਾਓਗੇ। ਜਦੋਂ ਤੁਸੀਂ ਖਿਆਲ ਕਰ ਲੋਗੇ, ਧਿਆਨ ਕਰ ਲੋਗੇ, ਹੋਰਨਾਂ ਚੀਜ਼ਾਂ ਦਾ ਬੜਾ ਖਿਆਲ ਆ ਜਾਂਦਾ ਵੀ ਸਾਡੇ ਨਾ ਰਿਸ਼ਤੇਦਾਰ ਆਉਣਾ ਹੈ, ਫੋਨ ਕਰਦੇ ਹੁਣ ਵੀ ਆਪਾਂ ਆਉਣਾ ਆ, ਉਹ ਆਪਾਂ ਪਹਿਲਾਂ ਹੀ ਕਹਿ ਦਿੰਦੇ ਆ, ਤਰੀਕ ਸਾਨੂੰ ਪਤਾ ਹੁੰਦਾ ਆ ਵੀ ਇੰਨੀ ਤਰੀਕ ਦੇ ਗੁਆਂਢੀਆਂ ਦਾ ਵਿਆਹ ਆ, ਗੁਆਂਢੀਆਂ ਦਾ ਵਿਆਹ ਆ। ਉਹ ਤੁਸੀਂ ਇੱਦਾਂ ਕਰਿਓ, ਇੱਦਣ ਸਾਡਾ ਵਿਆਹ ਜੋ, ਇੱਦਣ ਸ਼ਗਨ ਜੋ, ਤੇ ਇੱਦਣ ਨਾ ਆਇਓ, ਇੱਦਣ ਨਾ ਆਇਓ। ਤੇ ਐਤਵਾਰ ਬੋਲੋ, ਐਤਵਾਰ ਦਾ ਭੁੱਲਿਆ ਹੀ ਹੁੰਦਾ, ਕੋਈ ਗੱਲ ਨਹੀਂ, ਆ ਲੈਣ ਦਿਓ, ਨਾਲੇ ਛੁੱਟੀ ਹੋ ਜਾਏਗੀ, ਐਤਵਾਰ ਦੀ ਵੀ ਛੁੱਟੀ। ਇਹ ਨਹੀਂ ਸਾਨੂੰ ਖਿਆਲ ਹੈਗਾ ਵੀ ਐਤਵਾਰ ਦਾ ਹੀ ਪਤਾ ਹੋਵੇ ਉਹਨਾਂ ਨੂੰ, ਆਉਣ ਦਾ ਚਾਰਾ ਕਰ ਰਹੇ ਆ ਰਿਸ਼ਤੇਦਾਰ, ਤੇ ਉਹਨਾਂ ਨੂੰ ਕਹੀਏ ਵੀ।